महाराज की जय। बोलिए सियापति रामचंद्र भगवान की जय।
ਰਾਮਾਂ ਮੰਡੀ ਵਿੱਚ ਸ੍ਰੀ ਬਾਲਾ ਜੀ ਦੀ 11ਵੇਂ ਸਾਲ ਦੀ ਚੌਂਕੀ ਲਗਾਈ ਗਈ, ਜਿਸ ਵਿੱਚ ਸ੍ਰੀ ਬਾਲਾ ਜੀ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਿਸ਼ਾਲ ਜਾਗਰਣ ਕਰਵਾਇਆ ਗਿਆ। ਇਸ ਵਿੱਚ ਭਜਨ ਗਾਇਕ ਪ੍ਰਿਆ ਪ੍ਰਾਚੀ ਨੇ ਸ੍ਰੀ ਬਾਲਾ ਜੀ ਦਾ ਗੁਣਗਾਨ ਕੀਤਾ ਅਤੇ ਨਾਲ ਹੀ ਮਿਊਜ਼ਿਕ ਸਮਰਾਟ ਬੱਬੂ ਅਤੇ ਸ੍ਰੀ ਬਾਲਾ ਜੀ ਪਰਿਵਾਰ ਵੱਲੋਂ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੱਤੀਆਂ ਗਈਆਂ। ਤੁਸੀਂ ਵੇਖ ਰਹੇ ਹੋ ਰਾਮਾਂ ਮੰਡੀ ਤੋਂ ਰਾਜਦੀਪ ਡੱਬੂ ਦੀ ਰਿਪੋਰਟ।
ਬਾਲਾ ਜੀ ਸੰਕੀਰਤਨ ਮੰਡਲ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 31 ਦਸੰਬਰ ਦੇ ਬਹੁਤ ਹੀ ਧੂਮਧਾਮ ਦੇ ਨਾਲ ਬਾਲਾ ਜੀ ਮਹਾਰਾਜ ਦੀ 11ਵੀਂ ਵਿਸ਼ਾਲ ਚੌਂਕੀ ਕਰਵਾਈ ਗਈ, ਜੋ ਕਿ ਸਾਰੇ ਰਾਮਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਸਾਰੇ ਸੰਗਤਾਂ ਦੇ ਸਹਿਯੋਗ ਦੇ ਨਾਲ, ਸਾਰੇ ਧੰਨਵੀਰਾਂ ਦੇ ਸਹਿਯੋਗ ਦੇ ਨਾਲ, ਬਹੁਤ ਹੀ ਧੂਮਧਾਮ ਦੇ ਨਾਲ ਹਰ ਸਾਲ ਬਾਲਾ ਜੀ ਮਹਾਰਾਜ ਦੀ ਚੌਂਕੀ ਕਰਵਾਈ ਜਾ ਰਹੀ ਹੈ।